ਮੌਜੂਦਾ ਪੰਜਾਬ ਸਰਕਾਰ ਆ, ਇਹਨਾਂ ਨੇ ਧਿਆ ਕੇ ਮਾਰਿਆ।
ਹਾਂਜੀ,
ਜਿਹੜੀ ਗੱਲ ਇਹਨਾਂ ਦਾ ਸੱਤਾ ਚ ਆਉਣਾ ਹੀ ਧਿਆ ਕੇ ਆਉਣਾ ਸੀ।
ਤੁਸੀਂ ਇਹ ਕਹਿਣਾ ਚਾਹੁੰਦੇ ਪਾਲਿਸੀ ਸੇਮ ਹੈ, ਸਿਰਫ ਮੋਡੀਫਾਈ ਫਾਰਮ ਉਹਦੇ ਚੀਜ਼ਾਂ ਅਮੈਂਡਮੈਂਟ ਕੀਤੀ।
ਹਾਂ, ਉਹਦੇ ਚ ਮੈਂ ਦੱਸਦਾ ਕਿੱਥੇ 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 ਸੋਧਾਂ ਕਰ।
ਹਾਂ
ਅਸਲ ਇਹਦਾ ਮੁੱਦੇ ਦਾ ਹੱਲ ਆ ਗ੍ਰਾਮ ਸਭਾ। ਗ੍ਰਾਮ ਸਭਾ ਕਿਸਾਨ ਯੂਨੀਅਨ ਵਾਂਗੂ ਪ੍ਰੈਸ਼ਰ ਗਰੁੱਪ ਬਣ ਸਕਦਾ।
ਬਿਲਕੁਲ।
ਜਿਹੜਾ ਸਰਪੰਚ ਆ ਬਾਈ ਜੀ, ਉਹ ਫਿਰ ਵੀ ਕਿਸੇ ਨਾ ਕਿਸੇ ਪਾਰਟੀ ਨਾਲ ਸੰਬੰਧਿਤ ਆ। ਪੰਜਾਬ ਦੇ ਜਿਹੜੇ ਲੋਕ ਆ ਨਾ, ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ ਵੀ ਕਿਸੇ ਗੱਲ ਦੇ ਵਿੱਚ ਉਲਝਾ ਕੇ, ਕਿਸੇ ਗੱਲ ਦੇ ਵਿੱਚ ਲਾਰਾ ਲੱਪਾ ਲਾ ਕੇ ਲੈ ਲੋਕ। ਇੱਕ ਤਾਂ ਜਿਹੜੀ ਪੋਲੀਟੀਕਲੀ ਗੱਲ ਮੈਂ ਕਹਾਂ, ਰਾਜਨੀਤੀ ਦਾ ਅਕਸ ਲੋਕਾਂ ਨੇ ਇੰਨਾ ਖਰਾਬ ਕਰ ਦਿੱਤਾ ਵੀ ਪੋਲੀਟੀਕਲ ਜਿੱਥੇ ਸ਼ਬਦ ਆਉਂਦਾ ਉਹਨੂੰ ਲੋਕ ਨਫ਼ਰਤ ਕਰਨ ਲੱਗ ਗਏ।
ਹੂੰ
ਗ੍ਰਾਮ ਸਭਾ ਮਜ਼ਬੂਤ ਕਰੋ, ਤੁਹਾਨੂੰ ਕਿਸੇ ਪਾਰਟੀ ਤੋਂ ਡਰਨ ਦੀ ਲੋੜ ਨਹੀਂ, ਕਿਸੇ ਸਟੇਟ ਗਵਰਨਮੈਂਟ ਤੋਂ, ਕਿਸੇ ਕੇਂਦਰ ਸਰਕਾਰ ਤੋਂ ਡਰਨ, ਤੇ ਕਾਨੂੰਨ ਮੁਤਾਬਕ ਹੈ ਇਹ।
ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਖੂਬਸੂਰਤ podcast ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਬੈਠੇ ਹੋ ਜੀ ਸਰਦਾਰ ਅਵਤਾਰ ਸਿੰਘ ਖੋਸਾ ਭਾਜੀ। ਭਾਈ, ਸਭ ਤੋਂ ਪਹਿਲਾਂ ਤੁਹਾਡਾ ਜੀ ਆਇਆਂ ਨੂੰ ਤੇ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਲਈ ਵੈਲਿਊਬਲ ਟਾਈਮ ਕੱਢਿਆ ਜੀ।
ਧੰਨਵਾਦ ਜੀ ਤੁਹਾਡਾ ਵੀ।
ਭਾਜੀ, ਮੈਨੂੰ ਪਤਾ ਹੈ ਤੁਸੀਂ ਪੋਲੀਟੀਕਲੀ ਬਹੁਤ ਐਕਟਿਵ ਰਹੇ ਹੋ ਪੰਜਾਬ ਵਿੱਚ, ਇੱਥੇ ਵੀ ਤੁਹਾਡੇ ਬਹੁਤ ਵਧੀਆ ਤਰੀਕੇ ਨਾਲ ਸੋਚ ਨਾਲ ਤੁਸੀਂ ਹਰੇਕ ਨੂੰ ਨਾਲ ਲੈ ਕੇ ਚੱਲਦੇ ਆ। ਅੱਜ ਦਾ ਜਿਹੜਾ ਟੌਪਿਕ ਹੈ ਮੇਰਾ ਨਾ, ਉਹ ਮੈਂ land pooling ਪਾਲਿਸੀ ਬਾਰੇ ਥੋੜ੍ਹੀ ਤੁਹਾਡੀ ਜਾਣਕਾਰੀ ਲੈਣਾ ਚਾਹੁੰਦਾ, ਤਾਂ ਜੋ ਕਈ ਤਰ੍ਹਾਂ ਦੇ ਵਿਚਾਰ ਲੋਕਾਂ ਦੇ ਮਨ 'ਚ ਆ ਰਹੇ ਹਨ। ਜਦੋਂ ਤੱਕ ਮੇਰੀ ਨੌਲੇਜ ਹੈ, ਮਹੀਨਾ ਪਹਿਲਾਂ ਸਟੇਟ ਗੌਰਮੈਂਟ ਨੇ ਇਹ land pooling ਪਾਲਿਸੀ ਸ਼ੁਰੂਆਤ ਕੀਤੀ ਸੀ, ਹੈ ਨਾ। ਉਸ ਤੋਂ ਬਾਅਦ ਕਿਸਾਨਾਂ ਨੇ ਉਹ ਸੰਘਰਸ਼ ਦੇ ਦੌਰਾਨ ਇਹ ਡਿਸਾਈਡ ਕਰ ਲਿਆ ਕਿ ਉਹਨਾਂ ਨੇ ਕਿਸੇ ਵਾਪਸ ਲੈ ਰਹੇ ਹਾਂ। ਹਜੇ ਮਹੀਨਾ ਹੀ ਵਿੱਚ ਗੈਪ ਸੀਗਾ, ਹਜੇ ਤਾਂ ਸਿਰਫ ਉਹ ਧੰਨਵਾਦ ਹੀ ਸੋਚ ਰਹੇ ਸੀ ਕਿ ਹਾਂ ਆਪਾਂ ਉਹਨਾਂ ਨੂੰ thanks ਕਰੀਏ, ਪਰ ਉਹਨਾਂ ਨੇ ਹੁਣ ਨਵੇਂ ਤਰੀਕੇ ਨਾਲ ਫੇਰ ਉਹਨੂੰ ਲਾਗੂ ਕਰਨਾ ਚਾਹੁੰਦੇ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਹੈ ਜੀ, ਤੁਸੀਂ ਇਹਨੂੰ ਕਿੱਦਾਂ ਲੈਂਦੇ ਹੋ ਚੀਜ਼ ਨੂੰ?
ਅਸਲ 'ਚ ਨਾ ਜਿਹੜੀ ਇਹ ਮੌਜੂਦਾ ਪੰਜਾਬ ਸਰਕਾਰ ਆ,
ਹਾਂਜੀ।
ਇਹਨਾਂ ਨੇ ਧਿਆ ਕੇ ਮਾਰਿਆ।
ਅੱਛਾ
ਜਿਹੜੀ ਗੱਲ ਇਹਨਾਂ ਦਾ ਸੱਤਾ 'ਚ ਆਉਣਾ ਹੀ ਧਿਆ ਕੇ ਆਉਣਾ ਸੀ, ਕਿਉਂਕਿ ਪਹਿਲਾਂ ਤਾਂ ਇਹਨਾਂ ਨੇ ਕੇਂਦਰ ਦੇ ਵਿੱਚ ਗੱਲ ਸਮਝਣ ਦੀ ਲੋੜ ਆ ਵੀ ਅੰਨਾ ਹਜ਼ਾਰੇ ਨੇ ਉਹ ਜਿਹੜਾ ਅੰਦੋਲਨ ਵਿੱਢਿਆ ਸੀ, ਉਹਦੇ 'ਚੋਂ ਇਹ ਪਾਰਟੀ ਨਿਕਲ ਕੇ ਆਈ ਤੇ ਦਿੱਲੀ 'ਤੇ ਰਾਜ ਕਰ ਲਿਆ, ਹੈ ਨਾ।
ਅੱਛਾ ਜੀ। ਹਾਂਜੀ ਬਿਲਕੁਲ।
ਅੰਨਾ ਹਜ਼ਾਰੇ ਦੀ ਪੁੱਛ ਦੱਸ ਕਿੱਧਰ ਗਈ, ਜਿਹੜੀ ਅੰਨਾ ਹਜ਼ਾਰੇ ਦੀਆਂ ਮੰਗਾਂ ਸੀ ਉਹ ਕਿੱਧਰ ਗਈਆਂ, ਸਿਸਟਮ ਕਿੱਧਰ ਗਿਆ।
ਹਾਂਜੀ,
ਹੁਣ ਆ ਜਾਈਏ ਆਪਾਂ ਪੰਜਾਬ 'ਤੇ।
ਹੋਂਦ ਹੀ ਖਤਮ।
ਪੰਜਾਬ 'ਤੇ ਇਹ ਅਕਾਲੀ ਦਲ ਤੇ ਕਾਂਗਰਸ ਨੂੰ ਭੰਡ ਕੇ ਸੱਤਾ 'ਚ ਆਏ ਸੀ ਆਮ ਆਦਮੀ ਪਾਰਟੀ, ਤੇ ਇਹਨਾਂ ਨੇ ਧਜਾ ਲਏ ਲੋਕ, ਹੈ ਨਾ।
ਆਮ ਆਦਮੀ, ਹਾਂਜੀ
ਕਾਂਗਰਸ ਤੋਂ ਤਾਂ ਲੋਕ ਥੋੜ੍ਹਾ ਜਿਹਾ ਬਚ ਕੇ ਪਹਿਲਾਂ ਹੀ ਚੱਲਦੇ ਸੀ, ਅਕਾਲੀ ਦਲ ਤੋਂ ਵੀ ਠੀਕ ਠੀਕ ਦੂਰੀ ਬਣਾ ਕੇ ਰੱਖਦੇ ਸੀ ਲੋਕ।
ਹਾਂ।
ਇਹਨਾਂ ਨੂੰ ਲੋਕਾਂ ਨੇ ਆਪਦੇ ਸਮਝ ਲਿਆ ਵੀ ਨਹੀਂ ਯਾਰ ਇਹ ਤਾਂ ਵਾਕਈ ਆਮ ਆਦਮੀ ਪਾਰਟੀ ਹੈ ਨਾ।
ਨਾਲੇ ਵੀ ਸੀ ਲੋਕ ਕਹਿੰਦੇ ਕਿ ਨਵੀਂ ਧਿਰ ਨੂੰ ਆਪਾਂ ਥੋੜ੍ਹਾ ਮੌਕਾ ਦੇ ਕੇ ਦੇਖ ਲਈਏ ਨਾ।
ਹਾਂ, ਹੁਣ ਕੀ ਹੋਇਆ ਵੀ ਇਹਨਾਂ ਨੇ ਜਿਹੜੀ ਉਹ 65,000 ਏਕੜ ਵਾਲੀ ਪਾਲਿਸੀ ਬਣਾ ਲਈ, ਮਨ 'ਚ ਇਹਨਾਂ ਦੇ ਬੇਈਮਾਨੀ ਜਿਹੜੀ ਆ, ਇੱਕ ਤਾਂ ਹੁਣ ਇਹਨਾਂ ਨੇ ਪਾਲਿਸੀ ਨਵੀਂ ਲਿਆਂਦੀ, ਉਹਦਾ ਬਦਲਿਆ ਹੋਇਆ ਰੂਪ।
ਹਾਂ ਹਾਂ, ਅੱਛਾ
ਜਿਹੜੀਆਂ ਗੱਲਾਂ ਤੋਂ ਇਹਨਾਂ ਨੇ ਮਾਰ ਖਾਧੀ ਸੀ, ਇਹਨਾਂ ਨੇ ਮਾਰ ਕਿੱਥੋਂ ਖਾਧੀ ਸੀ ਵੀ 65,000 ਏਕੜ ਇੱਕੋ ਵਾਰੀ ਨੋਟੀਫਿਕੇਸ਼ਨ ਜਾਰੀ ਕਰਤਾ, ਤੇ ਹੁਣ ਜਿਹੜਾ 65,000 ਏਕੜ ਤੋਂ ਲੋਕ ਪ੍ਰਭਾਵਿਤ ਹੋ ਰਹੇ ਸੀ, ਉਹ ਇਕੱਠ ਵੱਡਾ ਹੋ ਗਿਆ। ਹੁਣ ਇਹਨਾਂ ਨੇ ਪਾਲਿਸੀ ਕਰ ਲਈ ਵੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ, ਵੀ ਸਿੱਧਾ ਚੱਪਾ ਨਾ ਭਰੀਏ, ਚੁੰਡੀ ਭਰੀਏ।
ਅੱਛਾ, ਤੁਸੀਂ ਇਹ ਕਹਿਣਾ ਚਾਹੁੰਦੇ ਅੱਛਾ, ਤੁਸੀਂ ਇਹ ਕਹਿਣਾ ਚਾਹੁੰਦੇ ਪਾਲਿਸੀ ਸੇਮ ਹੈ, ਸਿਰਫ ਮੋਡੀਫਾਈ ਫਾਰਮ ਉਹਦੇ ਚੀਜ਼ਾਂ ਅਮੈਂਡਮੈਂਟ ਕੀਤੀ।
ਹਾਂ, ਉਹਦੇ 'ਚ ਮੈਂ ਦੱਸਦਾ ਕਿੱਥੇ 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 ਸੋਧਾਂ ਕਰਤੀਆਂ ਇਹਨਾਂ ਨੇ।
ਹਾਂ, ਠੀਕ ਹੈ।
ਵੀ 65,000 ਕਿੱਲਾ ਇਕੱਠਾ ਨਾ ਲਈਏ, ਆਪਾਂ ਇੱਕ ਜ਼ਿਲ੍ਹਾ ਚੱਕ ਲਈਏ।
ਹਾਂ,
ਪਹਿਲਾਂ ਇਹਨਾਂ ਨੇ ਮੋਹਾਲੀ ਜ਼ਿਲ੍ਹਾ ਫੜ ਲਿਆ, ਉਹਦੇ 17 ਪਿੰਡ ਆ, ਠੀਕ ਹੈ ਜੀ।
ਅੱਛਾ ਜੀ, ਓਕੇ,
ਹੁਣ ਉਹਦੇ 'ਚ ਗਾਂਹ ਪਹਿਲਾਂ ਤਾਂ ਏਕੜ ਘਟਾ ਲਏ ਹੈ ਨਾ, 17 ਪਿੰਡ ਇੱਕ ਜ਼ਿਲ੍ਹਾ।
ਹਾਂ ਹਾਂ,
ਉਸ ਤੋਂ ਗਾਂਹ ਕੀ ਗੱਲ ਹੈ ਵੀ ਆਪਾਂ ਲੋਕਾਂ ਤੋਂ ਸਿੱਧੀ ਪੈਲੀ ਨਾ ਲਈਏ, ਜਿਹੜੀਆਂ ਪੰਚਾਇਤਾਂ ਦੀਆਂ ਸ਼ਾਮਲਾਟ ਜ਼ਮੀਨਾਂ ਨੇ।
ਅੱਛਾ,
ਹੁਣ ਵੇਖੋ, ਕਈ ਪਿੰਡਾਂ ਦੇ ਵਿੱਚ 20 20, 30 30, 40 40 ਏਕੜ ਜ਼ਮੀਨ ਆ।
ਹਾਂ,
ਉਸ ਪਿੰਡ ਦੀ ਜ਼ਮੀਨ ਤੋਂ ਪਿੰਡ ਨੂੰ ਆਮਦਨ ਆਉਂਦੀ ਆ।
ਬਿਲਕੁਲ
ਪਿੰਡ ਦੇ ਵਿੱਚ ਜੋ ਵੀ ਪਿੰਡ ਦੇ ਕਾਰਜ ਹੁੰਦੇ ਆ, ਉਸ ਜ਼ਮੀਨ ਨਾਲ ਹੁੰਦੇ ਆ, ਤੇ ਉਹਦਾ 25% ਹਿੱਸਾ ਸਟੇਟ ਗੌਰਮੈਂਟ ਕੋਲੇ ਵੀ ਜਾਂਦਾ।
ਠੀਕ ਹੈ ਜੀ,
ਜਿਹੜੀਆਂ ਸਥਾਨਕ ਸਰਕਾਰਾਂ ਨੂੰ ਚਲਾਉਂਦੀ ਆ ਨਾ ਸਟੇਟ ਗੌਰਮੈਂਟ, ਜਿਹੜੀ ਸਥਾਨਕ ਸਰਕਾਰ ਆ, BDO ਚਲਾ ਰਿਹਾ ਹੈ ਨਾ, ਸੈਕਟਰੀ, ਪੰਚਾਇਤ ਸੈਕਟਰੀਆਂ, ਜਿਹੜੀਆਂ ਤਨਖਾਹਾਂ ਨੇ, ਉਹ ਸਾਰਾ ਕੁਛ ਆ, ਉਹ ਜਿਹੜੀ 25% ਜ਼ਮੀਨਾਂ 'ਚੋਂ ਆਮਦਨ ਪਿੰਡਾਂ 'ਚੋਂ ਆ ਰਹੀ ਆ, ਉਹਦੇ ਤੋਂ ਹੀ ਹੋ ਰਿਹਾ।
ਬਿਲਕੁਲ ਬਿਲਕੁਲ,
ਹੁਣ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ, 17 ਪਿੰਡ ਮੋਹਾਲੀ ਜ਼ਿਲ੍ਹੇ ਦੇ, ਉਹਨਾਂ ਦੀ ਜਿਹੜੀ ਜ਼ਮੀਨ ਆ, ਸ਼ਾਮਲਾਟ ਦੀ ਜ਼ਮੀਨ ਆ, ਉਹ ਪੰਚਾਇਤਾਂ ਨੂੰ ਲੈਟਰਾਂ ਜਾਰੀ ਹੋ ਗਈਆਂ BDO ਵੱਲੋਂ। BDO ਉਹਨਾਂ ਦੀ ਕਾਉਂਸਲਿੰਗ ਕਰ ਰਹੇ ਆ ਸਰਕਾਰ ਦੇ ਮੁਤਾਬਕ ਵੀ ਉਹ ਜੀ ਪਹਿਲਾਂ ਇੱਕ ਗੱਲ ਹੋਰ ਗੱਲ ਕਰਦੇ ਕਰਦੇ ਜੀ, ਉਹ ਗਲਾਡਾ ਨੂੰ ਜਿਹੜੀ ਜ਼ਮੀਨ ਦਿੱਤੀ ਸੀ ਜਾਂ ਪੁੱਡਾ ਨੂੰ ਦਿੱਤੀ ਸੀ, ਉਹ ਨਹੀਂ ਤੁਹਾਡਾ ਫਾਇਦਾ ਹੋਇਆ।
ਅੱਛਾ, ਹਾਂ ਹਾਂ
ਹੁਣ ਅਸੀਂ ਪ੍ਰਾਈਵੇਟ ਕਲੋਨਾਈਜ਼ਰਾਂ ਨੂੰ ਤੁਹਾਡੀ ਜ਼ਮੀਨ ਆਪਣੀ ਪੰਚਾਇਤ ਦੀ ਦੇ ਰਹੇ ਹਾਂ, ਉਹ ਫਿਰ ਪਿੰਡ ਨੂੰ ਐਂ ਡਿਵੈਲਪ ਕਰਨਗੇ, ਪਿੰਡ ਨੂੰ ਐਂ ਕਰਨਗੇ। ਪੰਚਾਇਤ ਨੂੰ ਸਮਝਾਇਆ ਜਾ ਰਿਹਾ, BDO ਵੱਲੋਂ ਸਪੈਸ਼ਲ ਲੈਟਰਸ ਜਾਰੀ ਕਰਕੇ ਪੰਚਾਇਤਾਂ ਸੱਦੀਆਂ ਜਾ ਰਹੀਆਂ ਵੀ ਅਸੀਂ ਤੁਹਾਡੀ ਜ਼ਮੀਨ ਪ੍ਰਾਈਵੇਟ ਤੌਰ ਤੇ ਵੇਚ ਰਹੇ ਹਾਂ ਡਿਵੈਲਪ ਕਰਨ ਲਈ।
ਹਾਂ, ਓਕੇ, ਬਿਲਕੁਲ।
ਪਿੰਡ ਤਾਂ ਕੋਈ ਡਿਮਾਂਡ ਕਰ ਨਹੀਂ ਰਿਹਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਸਾਰਾ ਤਾਮਝਾਮ ਕਿਸਾਨਾਂ ਤੇ ਪਿੰਡਾਂ ਤੇ ਹੀ ਕਿਉਂ ਆ? ਸ਼ਹਿਰ ਦੇ ਮੈਂ ਵਪਾਰੀਆਂ ਦੇ ਖਿਲਾਫ ਨਹੀਂ ਗਾ, ਮੈਂ ਸ਼ਹਿਰੀਆਂ ਦੇ ਖਿਲਾਫ ਨਹੀਂ ਗਾ। ਕਾਰਨ ਕੀ ਆ ਵੀ ਇਹ ਐਂ ਸਮਝਦੇ ਵੀ ਪਿੰਡਾਂ ਦੇ ਲੋਕ ਘੱਟ ਪੜ੍ਹੇ ਤੇ ਭੋਲੇ ਭਾਲੇ ਆ, ਹਨਾ, ਧਰਮੀ ਬੰਦੇ ਆ, ਸਾਫ਼ ਸੁਥਰੇ ਆ, ਵੀ ਸਾਡੀਆਂ ਗੱਲਾਂ 'ਚ ਆ ਜਾਣਗੇ।
ਬੇਵਕੂਫ ਬਣਾ ਲਾਂਗੇ,
ਹਾਂ, ਪਰ ਜਿਹੜੇ ਅੱਜ ਦੇ ਕਿਸਾਨ ਆ ਨਾ, ਉਹ ਤਾਂ ਜਿਹੜੀ ਸੱਚਾਈ ਆ, ਤੁਸੀਂ ਕਿਸੇ ਕਿਸਾਨ ਨਾਲ ਬਹਿ ਕੇ ਵੇਖ ਲਓ, ਤੁਹਾਨੂੰ ਦੇਖਣ ਨੂੰ ਉਹਦੇ ਸਧਾਰਨ ਕੱਪੜੇ ਪਾਏ ਲੱਗਦੇ ਆ, ਪਰ ਉਹ ਤਾਂ PhD ਕਰੀ ਫਿਰਦੇ ਆ, ਹਨਾ।
ਪੜ੍ਹੇ ਲਿਖੇ, ਹਾਂ, ਬਿਲਕੁਲ,
ਉਹਨਾਂ ਨਾਲ ਬਹਿ ਕੇ ਤੁਸੀਂ ਗੱਲ ਕਰੋ, ਅੰਕੜਾ ਐਂ ਚੱਕੀ ਫਿਰਦੇ ਆ ਨਾ।
ਹਾਂ ਹਾਂ
ਹੁਣ ਸਰਕਾਰ ਨੇ ਪਹਿਲਾਂ ਤੋਂ 65,000 ਕਿੱਲੇ ਤੋਂ ਘਟਾ ਕੇ ਇੱਕ ਜ਼ਿਲ੍ਹੇ ਦੇ 17 ਪਿੰਡਾਂ ਤੇ ਲਿਆ, ਫਿਰ ਵੀ ਪਬਲਿਕ ਦੀ ਡਾਇਰੈਕਟ ਜ਼ਮੀਨ ਨਹੀਂ ਖਰੀਦਦੇ, ਅਸੀਂ ਪੰਚਾਇਤਾਂ ਵਾਲੀ ਖਰੀਦ ਰਹੇ ਹਾਂ, ਮੁੱਢ ਬੰਨ੍ਹ ਰਹੇ ਆ।
ਹਾਂ, ਹੂੰ,
ਅਸਲ ਜਿਹੜੇ ਸਾਮਰਾਜਵਾਦ ਫੈਲਾ ਰਹੇ ਆ ਇਹ, ਜਿਹੜੇ ਸਰਮਾਏਦਾਰ ਘਰਾਣਿਆਂ ਨਾਲ ਇਹਨਾਂ ਦਾ ਸੌਦਾ ਤੈਅ ਹੋਇਆ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਦਾ ਤੇ ਪੰਜਾਬ ਸਰਕਾਰ ਦਾ, ਹਨਾ, ਉਹਨੂੰ ਤੇ ਜਿਹੜਾ ਦਿੱਲੀ ਵਾਲਾ ਇੱਥੇ ਆਇਆ ਬੈਠਾ, ਉੱਥੋਂ ਤਾਂ ਵਿਹਲਾ ਕਰਤਾ, ਹੁਣ ਇੱਥੇ ਦੱਦ ਲੱਗ ਗਿਆ, ਹਨਾ।
ਹੂੰ
ਮਾੜਾ ਸ਼ਬਦ ਬੋਲ ਲਿਆ ਮੈਂ, ਪਰ ਦੁੱਖ ਆ ਰਿਹਾ, ਹਨਾ, ਵੀ ਸਾਡੇ ਖਰਚੇ ਤੇ ਉਹ ਜ਼ਿੰਦਗੀ ਬਤੀਤ ਕਰ ਰਿਹਾ ਪੰਜਾਬ ਸਰਕਾਰ ਦੇ ਦਿੱਤੇ ਹੋਏ ਟੈਕਸ ਤੇ, ਹਨਾ।
ਪਰ ਸੱਚਾਈ, ਹਾਂ ਹਾਂ,
ਕਿੱਡੀ ਟੀਮ ਉੱਥੋਂ ਆਈ ਬੈਠੀ ਆ ਵੀ ਅੱਜ ਤੱਕ ਪੰਜਾਬ ਨੂੰ ਰਾਜ ਕਰਨਾ ਹੀ ਨਹੀਂ ਆਇਆ, ਹਨਾ, ਵੀ ਤੁਸੀਂ ਦੱਸੋਗੇ ਵੀ ਰਾਜ ਕਿਵੇਂ ਕਰਨਾ।
ਬਿਲਕੁਲ, ਹਾਂ
ਹਾਲਾਂਕਿ ਉਹ ਦੱਸਣਗੇ ਜਿਨ੍ਹਾਂ ਨੂੰ ਦਿੱਲੀ ਵਾਲਿਆਂ ਨੇ ਭਜਾਤਾ, ਬੁਰੀ ਤਰ੍ਹਾਂ ਨਕਾਰਤਾ।
ਹਾਂ,
ਹੁਣ ਉਹ 17 ਪਿੰਡ ਜਿਹੜੇ ਆ, ਉਹਨਾਂ ਦੀ ਜ਼ਮੀਨ ਅਕਵਾਇਰ ਕਰਨ ਵਾਸਤੇ ਮੈਂ ਜਿਹੜੀ ਵਿਸ਼ੇ ਤੇ ਗੱਲ ਘੁਮਾਵਾਂ, BDOs ਦੀ ਡਿਊਟੀ ਲਾਈ, ਉਹ ਪੰਚਾਇਤਾਂ ਦੀ ਸਰਪੰਚਾਂ ਦੀ ਕਾਉਂਸਲਿੰਗ ਕਰ ਰਹੇ ਆ। ਪਰ ਇਹਦੇ ਲਈ ਜਿਵੇਂ ਕਿਸਾਨ ਯੂਨੀਅਨ ਪਹਿਲਾਂ ਪਿੰਡ ਪਹਿਲਾਂ ਉੱਠ ਖੜੇ ਸੀ, ਉਹਨਾਂ ਨੂੰ ਹੁਣ ਵੀ ਉੱਠ ਖੜਨਾ ਚਾਹੀਦਾ, ਕਿਉਂਕਿ ਅਸਲ ਇਹਦਾ ਮੁੱਦੇ ਦਾ ਹੱਲ ਆ ਗ੍ਰਾਮ ਸਭਾ।
ਓਕੇ,
ਗ੍ਰਾਮ ਸਭਾ ਕਿਸਾਨ ਯੂਨੀਅਨ ਵਾਂਗੂ ਪ੍ਰੈਸ਼ਰ ਗਰੁੱਪ ਬਣ ਸਕਦਾ।
ਬਿਲਕੁਲ
ਜਿਹੜਾ ਸਰਪੰਚ ਆ ਬਾਈ ਜੀ, ਉਹ ਫਿਰ ਵੀ ਕਿਸੇ ਨਾ ਕਿਸੇ ਪਾਰਟੀ ਨਾਲ ਸੰਬੰਧਿਤ ਆ, ਹਨਾ।
ਬਿਲਕੁਲ,
ਜਿਵੇਂ ਆਹ ਪੰਚਾਇਤੀ ਚੋਣਾਂ ਹੋਈਆਂ, ਇਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋਈਆਂ ਤੇ 99.99% ਸਰਪੰਚ ਸਰਕਾਰ ਨੇ ਸਹਿਮਤੀ ਨਾਲ ਬਣਾ ਲਏ, ਧੱਕੇ ਨਾਲ ਬਣਾ ਲਏ, ਕਿਵੇਂ ਬਣਾ ਲਏ, ਹਨਾ, ਪੈਸੇ ਦੇ ਜ਼ੋਰ 'ਤੇ ਬਣਾ ਲਏ ਜਾਂ ਪੋਲੀਟੀਕਲ ਪ੍ਰੈਸ਼ਰ ਨਾਲ ਬਣਾ ਲਏ।
ਜੋ ਵੀ ਕੀਤਾ,
ਉਹ ਸਰਪੰਚ MLAs ਦੀ ਹਾਜ਼ਰੀ ਭਰਦੇ ਆ, ਹਨਾ, MLA ਸਰਕਾਰ ਮੁਤਾਬਕ ਚੱਲਦੇ ਆ, ਉਹ ਕਿਤੇ ਨਾ ਕਿਤੇ ਪ੍ਰੈਸ਼ਰ ਝੱਲ ਸਕਦੇ ਆ। ਪਰ ਜੇ 20% ਬੰਦੇ ਪਿੰਡ ਦੀ ਜਿਹੜੀ ਵੋਟਰ ਲਿਸਟ ਆ ਨਾ, ਮੰਨ ਲਓ 1000 ਬੰਦਾ ਪਿੰਡ ਦੀ ਵੋਟਰ ਲਿਸਟ 'ਚ ਆ, ਉਹਦੇ 'ਚੋਂ ਸਿਰਫ 20% ਬੰਦੇ ਇਕੱਠੇ ਹੋ ਕੇ ਮਤਾ ਪਾ ਕੇ ਗ੍ਰਾਮ ਸਭਾ ਸੱਦ ਸਕਦੇ ਆ।
ਠੀਕ,
ਗ੍ਰਾਮ ਸਭਾ ਪਿੰਡ ਨੇ ਸੱਦਣ ਵਾਸਤੇ BDO ਨੂੰ ਸਿਰਫ ਇਨਫੋਰਮ ਕਰ ਦੇਣਾ ਵੀ ਅਸੀਂ ਇੰਨੀ ਤਰੀਕ ਨੂੰ ਗ੍ਰਾਮ ਸਭਾ ਸੱਦ ਰਹੇ ਹਾਂ, ਅਤੇ ਜੇ ਸੈਕਟਰੀ ਪੰਚਾਇਤ ਦਾ ਆ ਕੇ ਗ੍ਰਾਮ ਸਭਾ ਦੀ ਉਹ ਕਾਰਵਾਈ ਲਿਖਦਾ ਤਾਂ ਠੀਕ ਆ, ਨਹੀਂ ਕੋਈ ਵੀ ਪਿੰਡ ਦਾ ਪੜ੍ਹਿਆ ਲਿਖਿਆ ਮੁੰਡਾ ਰਜਿਸਟਰ 'ਤੇ ਉਹਦੀ ਕਾਰਵਾਈ ਲਿਖ ਸਕਦਾ।
ਬਿਲਕੁਲ,
ਜੇ ਗ੍ਰਾਮ ਸਭਾ ਇਹ ਮਤਾ ਪਾ ਕੇ ਦੇ ਦੇਵੇ ਤਾਂ ਸਟੇਟ ਗੌਰਮੈਂਟ ਕੋਈ ਵੀ ਪਿੰਡ ਦੇ ਵਿੱਚ ਕਾਰਵਾਈ ਨਹੀਂ ਕਰ ਸਕਦੀ। ਈਵਨ ਕਿ ਜੇ ਉਸ ਪਿੰਡ ਦਾ ਸਰਪੰਚ ਵੀ ਉਸ ਗ੍ਰਾਮ ਸਭਾ 'ਚ ਸ਼ਾਮਲ ਨਾ ਹੋਵੇ ਤਾਂ ਗ੍ਰਾਮ ਸਭਾ ਦਾ ਮਤਾ ਵੈਲਿਡ ਮੰਨਿਆ ਜਾਣਾ, ਸਿਰਫ 20% ਵੋਟਰ।
ਓਕੇ, ਉਹਨਾਂ ਦੀ ਸਹਿਮਤੀ ਮੰਨੀ ਜਾਊਗੀ।
ਪਹਿਲਾਂ ਉਹਨਾਂ ਦੀ ਹਾਜ਼ਰੀ ਲੱਗਦੀ, ਵੋਟਰ ਲਿਸਟ ਚੱਕ ਲਈ ਜਾਂਦੀ ਹੈ, ਉਹਨਾਂ ਦੀ ਰਜਿਸਟਰ 'ਤੇ ਨਾਂ ਲਾ ਕੇ ਉਹਦੇ 'ਤੇ ਹਾਜ਼ਰੀ ਲੱਗਦੀ ਹੈ। ਹਾਜ਼ਰੀ ਲੱਗਣ ਤੋਂ ਬਾਅਦ ਫਿਰ ਫੈਸਲਾ ਹੋ ਜਾਂਦਾ ਵੀ ਅਸੀਂ ਪਹਿਲਾਂ BDO ਨੂੰ ਦੇ ਆਉਂਦੇ ਆ ਰਿਟਰਨ 'ਚ ਵੀ ਇਸ ਤਰੀਕ ਨੂੰ ਅਸੀਂ ਗ੍ਰਾਮ ਸਭਾ ਸੱਦ ਕੇ ਅਸੀਂ ਇਸ ਮਤੇ 'ਤੇ ਵਿਚਾਰ ਕਰਨੀ ਹੈ। ਜੇ BDO ਸਹਿਮਤ ਹੋ ਗਿਆ ਤਾਂ ਵੀ ਸ਼ਾਬਾਸ਼ ਹੈ, ਨਹੀਂ ਹੋਇਆ ਤਾਂ ਵੀ ਸ਼ਾਬਾਸ਼ ਹੈ।
ਤਾਂ
ਅਤੇ ਉਹਨੂੰ ਵੈਸੇ ਸੱਦਣੀ ਪੈਂਦੀ ਹੈ ਮੀਟਿੰਗ ਕਾਨੂੰਨ ਮੁਤਾਬਕ, ਹੈ ਨਾ।
ਬਿਲਕੁਲ,
ਜੇ ਸਰਪੰਚ ਉਹਦੇ 'ਚ ਆ ਗਿਆ ਤਾਂ ਵੀ ਠੀਕ ਆ, ਨਹੀਂ ਆਇਆ ਤਾਂ ਵੀ ਠੀਕ ਆ। ਅਤੇ ਜੇ ਗ੍ਰਾਮ ਸਭਾ ਇਹ ਮਤਾ ਪਾ ਦੇਵੇ ਤਾਂ ਪਿੰਡ ਦੀ ਜ਼ਮੀਨ ਕਿਤੇ ਵੀ ਨਹੀਂ ਜਾ ਸਕਦੀ। ਇਸ ਜਿਹੜਾ ਅੱਜ ਤੁਸੀਂ ਮੈਨੂੰ ਸੱਦ ਕੇ ਇਹ ਸਮਾਂ ਦਿੱਤਾ, ਇਹ ਸਮੇਂ ਤੋਂ ਪਹਿਲਾਂ ਦੀ ਗੱਲ ਆ ਵੀ ਸਾਨੂੰ ਹੁਣੇ ਹੀ ਕਹਿੰਦੇ ਹੁੰਦੇ ਕੈਂਸਰ ਬਣੇ ਤੋਂ ਰੌਲਾ ਨਹੀਂ ਪਾਉਣਾ ਚਾਹੀਦਾ, ਕੈਂਸਰ ਬਣਦਾ ਫੋੜੇ ਤੋਂ, ਫੋੜਾ ਬਣਦਾ ਫਿੰਸੀ ਤੋਂ, ਸਾਨੂੰ ਫਿੰਸੀ ਫੇਹ ਦੇਣੀ ਚਾਹੀਦੀ ਆ।
ਫੇਰ ਦੇਣੀ ਚਾਹੀਦੀ।
ਇਕੱਲੇ ਮੋਹਾਲੀ ਜ਼ਿਲ੍ਹੇ ਦੇ 17 ਪਿੰਡਾਂ ਦੀ ਗੱਲ ਨਹੀਂ, ਇਹ ਮੁੱਢ ਬੰਨ੍ਹ ਰਹੇ ਆ।
ਹੂੰ
ਇਹਨਾਂ ਨੂੰ ਆਏਂ ਆ ਵੀ ਅਸੀਂ ਸਵੈਟਰ ਦਾ ਲੜ ਫੜ ਲਈਏ ਫਿਰ ਸਾਰਾ ਹੀ ਉਧੇੜ ਲਾਂਗੇ।
1.5 ਲੱਖ,
ਪਰ ਪੰਜਾਬ ਦੇ ਜਿਹੜੇ ਲੋਕ ਆ ਨਾ, ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ ਵੀ ਕਿਸੇ ਗੱਲ ਦੇ ਵਿੱਚ ਉਲਝਾ ਕੇ, ਕਿਸੇ ਗੱਲ ਦੇ ਵਿੱਚ ਲਾਰਾ ਲੱਪਾ ਲਾ ਕੇ ਲੈਣ। ਨਾਲੇ ਖਾਸ ਕਰਕੇ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਵੀ ਆਉਣ ਵਾਲੇ ਸਮੇਂ 'ਚ ਮੈਨੂੰ ਨਹੀਂ ਪਤਾ ਕੀ ਹੋਣਾ, ਪਰ ਜਿਹੜੀ ਮੇਰੀ ਫੀਲਿੰਗ ਆ, ਕਿਤੇ ਨਾ ਕਿਤੇ ਅਕਾਲੀ ਦਲ ਤੇ ਭਾਵੇਂ ਕੋਈ ਨਵੇਂ ਰੂਪ 'ਚ ਅਕਾਲੀ ਦਲ ਸਾਹਮਣੇ ਆ ਜਾਵੇ, ਕਿਤੇ ਨਾ ਕਿਤੇ ਕਾਂਗਰਸ 'ਚ ਕੋਈ ਚੰਗੇ ਲੀਡਰ ਸਾਹਮਣੇ ਆ, ਕਿਤੇ ਪੰਜਾਬ ਦੇ ਲੋਕ ਮੈਨੂੰ ਲੱਗਦਾ ਕਿਤੇ ਹੋ ਸਕਦਾ ਕਿਤੇ ਵਿਸ਼ਵਾਸ ਕਰਨ, ਪਰ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਵਾਲੇ ਜੇ ਤੱਤੇ ਤਵੇ ਤੇ ਵੀ ਬਹਿ ਜਾਣ ਨਾ ਵੀ ਭਾਈ ਸਾਡੇ ਤੇ ਯਕੀਨ ਕਰ ਲਓ, ਇਹਨਾਂ ਤੇ ਪੰਜਾਬੀ ਯਕੀਨ ਨਹੀਂ ਕਰਦੇ।
ਠੀਕ ਹੈ, ਬਹੁਤ ਖੂਬ। ਤੇ ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ ਵੀ ਦੱਸੋ, ਕਿਉਂਕਿ ਤੁਸੀਂ ਆਲਰੇਡੀ ਬਹੁਤ ਡੀਪਲੀ ਐਕਸਪਲੇਨ ਕਰਤਾ, ਮੈਨੂੰ ਲੱਗਦਾ ਸਾਰਿਆਂ ਨੂੰ ਸਮਝ ਆ ਗਈ ਹੋਊਗੀ, ਪਰ ਫਿਰ ਵੀ ਤੁਸੀਂ ਸੰਖੇਪ ਵਿੱਚ ਜੇ ਕਿਸੇ ਨੂੰ ਮੈਸੇਜ ਦੇਣਾ ਚਾਹੋ ਕਿ ਕੀ ਅਵੋਇਡ ਕਰ ਸਕਦੇ ਇਨ ਫਿਊਚਰ, ਜੇ ਤੁਸੀਂ ਮੈਸੇਜ ਦਿਓ ਤਾਂ ਇਹ ਤੁਹਾਡੇ ਲਈ ਬਹੁਤ।
ਅਸਲ ਨਾ ਕੁਝ ਗੱਲਾਂ ਨੇ, ਜਿਵੇਂ ਪੰਚਾਇਤੀ ਇਲੈਕਸ਼ਨ ਹੋ ਗਿਆ ਜੀ, ਲੋਕ ਇੱਕ ਤਾਂ ਜਿਹੜੀ ਪੋਲੀਟੀਕਲੀ ਗੱਲ ਮੈਂ ਕਹਾਂ, ਰਾਜਨੀਤੀ ਦਾ ਅਕਸ ਲੋਕਾਂ ਨੇ ਇੰਨਾ ਖਰਾਬ ਕਰ ਦਿੱਤਾ ਵੀ ਪੋਲੀਟੀਕਲ ਜਿੱਥੇ ਸ਼ਬਦ ਆਉਂਦਾ ਉਹਨੂੰ ਲੋਕ ਨਫ਼ਰਤ ਕਰਨ ਲੱਗ ਗਏ, ਹੈ ਨਾ।
ਹਾਂਜੀ,
ਪਰ ਇਹਨੂੰ ਮਾਣ ਮਹਿਸੂਸ ਕਰਨਾ ਚਾਹੀਦਾ। ਸਾਨੂੰ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਜਿਹੜੀਆਂ ਸਾਡੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਧਾਰਨ ਕੀਤੀਆਂ, ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ, ਹੈ ਨਾ।
ਬਹੁਤ ਖੂਬ,
ਉਹਨਾਂ ਨੇ ਸਾਨੂੰ ਦੱਸਿਆ ਵੀ ਧਰਮ ਦੇ ਅਧੀਨ ਰਹਿ ਕੇ ਰਾਜਨੀਤੀ ਕਰਨੀ ਹੈ, ਧਰਮ ਨੂੰ ਸਾਹਮਣੇ ਰੱਖਣਾ, ਵੀ ਧਰਮੀ ਬੰਦਾ ਰਾਜਨੀਤੀ ਕਰੂਗਾ ਤਾਂ ਚੰਗੀ ਗੱਲ ਹੈ, ਨਾ।
ਬਿਲਕੁਲ
ਪਿੰਡ ਦਾ ਚਾਹੇ ਤੁਸੀਂ ਸਰਪੰਚ ਹੈਗੇ ਜਾਂ ਨਹੀਂ ਹੈਗੇ, ਮੈਂਬਰ ਪੰਚਾਇਤ ਹੈਗੇ ਜਾਂ ਨਹੀਂ ਹੈਗੇ, ਜੇ ਵੋਟਰ ਹੀ ਆ ਤਾਂ ਤੁਹਾਡੇ ਕੋਲ ਵੱਡਾ ਅਧਿਕਾਰ ਆ।
ਬਿਲਕੁਲ।
ਤੇ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਆ ਉਹ ਸਰਪੰਚ ਤਾਂ ਅੱਜ ਹੋਰ ਆ, ਅੱਜ Dr. Satnaam Singh ਸਰਪੰਚ ਨੇ, ਕੱਲ੍ਹ ਨੂੰ ਅਵਤਾਰ ਸਿੰਘ ਹੋਊ, ਪਰਸੋਂ ਗੁਰਮੁਖ ਸਿੰਘ ਹੋਊ, ਉਹ ਤਾਂ ਪਿੰਡ ਦੀ ਜ਼ਮੀਨ ਤਾਂ ਪਿੰਡ ਦੀ ਰਹਿਣੀ ਆ ਨਾ।
ਬਿਲਕੁਲ
ਉਹ ਪਿੰਡ ਦੀ ਜ਼ਮੀਨ ਦੇ ਸਾਰੇ ਹੀ ਮਾਲਕ ਨੇ, ਹੈ ਨਾ।
ਬਿਲਕੁਲ।
ਸਧਾਰਨ ਵੋਟਰ ਨੂੰ ਵੀ ਆਪਦੇ ਆਪ ਨੂੰ ਉਸ ਜ਼ਮੀਨ ਦਾ ਮਾਲਕ ਸਮਝਣਾ ਚਾਹੀਦਾ।
ਮਾਲਕ
ਤੇ ਇਹ ਗ੍ਰਾਮ ਸਭਾਵਾਂ ਬੁਲਾ ਕੇ ਇਹ ਮਤੇ ਪਾਉਣੇ ਚਾਹੀਦੇ ਆ ਵੀ ਪਿੰਡ ਦੇ ਵਿੱਚ ਇੱਕ ਇੱਟ ਵੀ ਸਾਡੀ ਮਰਜ਼ੀ ਤੋਂ ਬਿਨਾਂ ਨਾ ਲੱਗ ਸਕਦੀ ਆ, ਨਾ ਪੱਟੀ ਜਾ ਸਕਦੀ ਆ।
ਨਾ ਲੱਗਣ ਦੇਣੀ ਹੈ।
ਗ੍ਰਾਮ ਸਭਾ ਮਜ਼ਬੂਤ ਕਰਨ ਦੀ ਲੋੜ ਆ, ਕਿਸਾਨ ਯੂਨੀਅਨ ਮਜ਼ਬੂਤ ਕਰਨ ਦੀ ਲੋੜ ਆ, ਕਿਸਾਨਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਆ। ਚੰਗਾ ਭਲਾ ਪੰਜਾਬ ਚੱਲ ਰਿਹਾ, ਸਾਰੇ NRI ਭਰਾ ਮਦਦ ਕਰ ਰਹੇ ਆ ਆਪਦੇ ਆਪਦੇ ਪਿੰਡਾਂ ਦੇ ਵਿੱਚ, ਜਿਵੇਂ ਵੀ ਕੋਈ ਕਬੱਡੀ ਟੂਰਨਾਮੈਂਟ ਦੀ ਕਰ ਰਿਹਾ, ਕੋਈ ਐਜੂਕੇਸ਼ਨ ਲਈ ਕਰ ਰਿਹਾ, ਕੋਈ ਪਿੰਡ ਦੇ ਗੁਰਦੁਆਰੇ ਲਈ ਕਰ ਰਿਹਾ, ਕੋਈ ਸ਼ਮਸ਼ਾਨ ਘਾਟ ਲਈ ਕਰ ਰਿਹਾ। ਤੁਸੀਂ ਸਾਰੇ 13,500 ਪਿੰਡਾਂ ਦੇ ਵਿੱਚ ਜਾ ਕੇ ਵੇਖ ਲਓ, ਓਨੇ ਪੈਸੇ ਸਟੇਟ ਗੌਰਮੈਂਟ ਵੱਲੋਂ ਨਹੀਂ ਲੱਗੇ, ਓਨੇ ਪੈਸੇ ਕੇਂਦਰ ਸਰਕਾਰ ਵੱਲੋਂ ਨਹੀਂ ਲੱਗੇ ਜਿੰਨੇ NRI ਭਰਾਵਾਂ ਨੇ ਲਾਤੇ ਆ। ਉਹ ਇਸ ਕਰਕੇ NRI ਭਰਾਵਾਂ ਨੂੰ ਵੀ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਹਰ ਇੱਕ ਬੰਦੇ ਨੂੰ ਇਹ ਗੱਲ ਸਮਝ ਰੱਖਣੀ ਚਾਹੀਦੀ ਹੈ ਤੇ ਥੋੜ੍ਹਾ ਮੋਟਾ ਇਕੱਲੇ ਪੈਸੇ ਨਹੀਂ ਪਿੰਡ ਨੂੰ ਦੇਣੇ, ਸਮਾਂ ਵੀ ਦੇਣਾ।
ਬਿਲਕੁਲ ਬਿਲਕੁਲ
ਉਹਨਾਂ ਨੂੰ ਸਮਝਾਓ, ਕਾਉਂਸਲਿੰਗ ਲਾਓ, ਵੀਡੀਓ ਕਾਲ 'ਤੇ ਲੈ ਕੇ, ਹੈ ਨਾ, ਕੋਈ ਪਿੰਡ ਦੇ ਬੰਦੇ ਜਿਹੜੀ ਗੱਲ ਸਮਝਦੇ ਉਹਨਾਂ ਨੂੰ ਗੱਲ ਸਮਝਾਓ। ਗ੍ਰਾਮ ਸਭਾਵਾਂ ਮਜ਼ਬੂਤ ਕਰੋ। ਜੇ ਗ੍ਰਾਮ ਸਭਾ ਮਜ਼ਬੂਤ ਹੋ ਗਈ, ਕੋਈ ਵੀ ਪਾਰਟੀ ਤੁਹਾਡੇ ਪਿੰਡ ਦੇ ਵਿੱਚ ਪਾੜਾ ਨਹੀਂ ਪਾ ਸਕਦੀ, ਕੋਈ ਵੀ ਪਾਰਟੀ ਤੁਹਾਡੇ ਪਿੰਡ ਨੂੰ ਕਮਜ਼ੋਰ ਨਹੀਂ ਕਰ ਸਕਦੀ।
ਬਿਲਕੁਲ।
ਤੇ ਗ੍ਰਾਮ ਸਭਾ ਨਾ ਅਕਾਲੀ ਦਲ ਦੀ ਹੈ, ਨਾ ਕਾਂਗਰਸ ਦੀ ਹੈ, ਨਾ ਆਮ ਆਦਮੀ ਪਾਰਟੀ।
ਹਾਂ ਹਾਂ,
ਗ੍ਰਾਮ ਸਭਾ ਗ੍ਰਾਮ ਦੀ ਆ, ਪਿੰਡ ਦੀ ਆ, ਉਹਦੇ ਨਾਲ ਪਿੰਡ ਦਾ ਭਾਈਚਾਰਾ ਵਧੂਗਾ, ਹੈ ਨਾ।
ਸਰਕਾਰ ਜਿਹੜੀ ਮਰਜ਼ੀ ਆਵੇ। ਬਿਲਕੁਲ।
ਗ੍ਰਾਮ ਸਭਾ ਮਜ਼ਬੂਤ ਕਰੋ, ਤੁਹਾਨੂੰ ਕਿਸੇ ਪਾਰਟੀ ਤੋਂ ਡਰਨ ਦੀ ਲੋੜ ਨਹੀਂ, ਕਿਸੇ ਸਟੇਟ ਗੌਰਮੈਂਟ ਤੋਂ, ਕਿਸੇ ਕੇਂਦਰ ਸਰਕਾਰ ਤੋਂ ਡਰਨ, ਤੇ ਕਾਨੂੰਨ ਮੁਤਾਬਕ ਹੈ ਇਹ, ਕੋਈ ਕਾਨੂੰਨ ਚੋਂ ਬਾਹਰ ਜਾ ਕੇ ਨਹੀਂ।
ਹਾਂ ਹਾਂ,
ਸੋ ਇਸ ਕਰਕੇ ਗ੍ਰਾਮ ਸਭਾ ਤੇ ਧਿਆਨ ਦੇਣਾ ਚਾਹੀਦਾ, NRIs ਨੂੰ ਪੂਰੀ ਨਿਗਾਹ ਰੱਖਣੀ ਚਾਹੀਦੀ। ਆਰਥਿਕ ਮਦਦ ਪਿੰਡਾਂ ਦੀ ਜ਼ਰੂਰ ਕਰੋ, ਪਰ ਨਾਲ ਨਾਲ ਨਿਗਾਹ ਵੀ ਰੱਖੋ ਵੀ ਸਾਡਾ ਚੱਲ ਕੀ ਰਿਹਾ, ਸਮੇਂ ਚੋਂ ਸਮਾਂ ਕੱਢ ਕੇ।
ਬਹੁਤ ਖੂਬ।
ਤੇ ਇਹ ਇਕੱਲੇ ਮੋਹਾਲੀ ਜ਼ਿਲ੍ਹੇ ਦੇ 17 ਪਿੰਡ ਨਹੀਂ ਗੇ, ਇਹ ਸ਼ੁਰੂਆਤ ਕਰ ਰਹੇ ਆ ਤੇ ਸਾਨੂੰ ਸ਼ੁਰੂਆਤ ਤੋਂ ਹੀ ਨੱਥ ਪਾ ਲੈਣੀ ਚਾਹੀਦੀ ਆ।
ਸ਼ੁਰੂਆਤ ਆ, ਹਾਂ, ਤਾਂ ਜੋ ਅੱਗੇ ਨਾ ਵਧੇ
ਇਹ ਜਿਹੜੀ ਸਟੇਟ ਗੌਰਮੈਂਟ ਆ, ਇਹ ਆਪਦੇ ਆਪ ਨੂੰ ਅਥਰਾ ਘੋੜਾ ਸਮਝਦੇ ਆ, ਪਰ ਪੰਜਾਬ ਦੇ ਪੰਜਾਬੀਆਂ ਨੂੰ, ਕਿਸਾਨਾਂ ਨੂੰ, ਸਿੱਖਾਂ ਨੂੰ ਅਥਰੇ ਘੋੜੇ ਕਾਬੂ ਕਰਨੇ ਆਉਂਦੇ ਆ।
ਕਰਨੇ ਆਉਂਦੇ। ਬਹੁਤ ਖੂਬ। ਦੋਸਤੋ, ਇਹ ਸੀ ਇੱਕ detail discussion land pooling policy ਤੇ ਖੋਸਾ ਸਾਹਿਬ ਨੇ ਬਹੁਤ ਵਿਸਤਾਰ ਨਾਲ ਇਹਨੂੰ ਸਮਝਾਇਆ। ਤੇ ਖੋਸਾ ਸਾਹਿਬ, ਤੁਹਾਡਾ ਵੰਸ ਅਗੇਨ ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੈਲਿਊਬਲ ਟਾਈਮ ਕੱਢਿਆ। ਤੇ ਆਪਾਂ ਅਗਲੇ podcast ਫਿਰ ਮਿਲਦੇ ਹਾਂ ਇੱਕ ਨਵੇਂ ਟੌਪਿਕ ਨਾਲ। ਤਦ ਤੱਕ ਆਪਾਂ ਸਰੋਤਿਆਂ ਨੂੰ ਬੁਲਾਉਂਦੇ ਸਤਿ ਸ੍ਰੀ ਅਕਾਲ, ਤੇ ਆਪਾਂ ਫਿਰ ਅਗਲੀ ਵਾਰ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।